ਜਿਹੜੀ ਅਜਾੜ ਟੈਕਸੀ ਯੂਨੀਅਨ ਦੀ ਗੱਡੀ ਉੱਥੇ ਲੱਗਦੀ ਆ ਉਹ ਜਿਹੜਾ ਤਖਾੰਦ ਆਇਆ ਚਾਹੇ 2 ਤੋਂ 3 ਮਹੀਨੇ ਪਹਿਲਾਂ ਵੀ ਅੱਥਰਥਾ ਆਈ ਉਦੋਂ ਪਹਿਲਾਂ ਵੀ ਕੁਝ ਇੱਕ ਦੋ ਵਾਰ ਸਾਡੇ ਨਾਲ ਤਖਾੰਦ ਹੋ ਚੁੱਕਿਆ ਦਾ ਜੋ ਕਿ ਇਹਨਾਂ ਨੇ ਗਾਲੀ ਗਲੋਚ ਵੀ ਕੀਤੀ ਹੈ ਸਾਡੇ ਨਾਲ ਇੱਕ ਦੋ ਵਾਰ ਯਾਰ ਟੈਕਸੀ ਯੂਨੀਅਨ ਜਿੰਦਾਬਾਦ ਜਿਹੜੇ ਸਾਡੇ ਗਰਦਾਸਪੁਰ ਦੇ ਕੁਝ ਨਾਜਾਇਜ਼ ਟੈਕਸੀ ਸਟੈਂਡ ਜਿਹੜੇ ਬਣਾਏ ਦੇ ਜਿਨ੍ਹਾਂ ਦੇ ਕੁਝ ਲੋਕਾਂ ਦਾ ਨਾਂ ਕਬਜ਼ਾ ਚੱਲਣ ਗਿਆ ਕਮਝੇ ਗਏਗਾ ਸਕਦੇ ਆਪਣਾ ਜੀ ਕਿਉਂਕਿ ਉਥੇ ਆ ਆਪਣੀ ਮਰਜ਼ੀ ਨਾਲ ਕੋਈ ਬੰਦਾ ਆਪਣੀ ਗੱਡੀ ਨਹੀਂ ਖਰੀਦ ਕਰ ਸਕਦਾ ਜੇ ਇਹ ਹਸਪੀਟਲ ਗਏ ਆ ਹਸਪੀਟਲ ਦੀ ਸਾਡੀ ਕੋਈ ਐਹੋ ਜਿਹੀ ਸੁਣਵਾਈ ਨਹੀਂ ਹੋਈ ਉਥੇ ਵੀ ਅਸੀਂ ਕਹਿ ਕੇ ਕਹਿ ਕੇ ਮਰ ਆਪਣੇ ਜਿਹੜੇ ਮੈਂਬਰ ਹੀ ਉਹਨਾਂ ਦਾ ਰਾਇ ਕਰਾਇਆ ਜਦੋਂ ਆਪਾਂ ਆਪਣੀਆਂ ਗੱਡੀਆਂ ਜਿਹੜੀਆਂ ਕਿ ਹੱਜ ਤੋਂ ਕਮਰਸ਼ੀਅਲ ਗੱਡੀਆਂ ਨੇ ਜਿਨ੍ਹਾਂ ਦਾ ਆਪਾਂ ਸਰਕਾਰ ਨੂੰ ਰੈਵਨਿਊ ਦਿੰਦੇ ਆ ਟੈਕਸ ਦਿੰਦੇ ਆ ਉਹ ਗੱਡੀਆਂ ਜਦੋਂ ਆਪ ਆਪਣੇ ਤੇ ਕਿਸੇ ਵੀ ਸਟੈਂਡ ਤੇ ਲੱਗੇ ਜਾਨੀ ਗੁਰਦਾਸਪੁਰ ਕੋਲ ਆਨਲੀ ਤੁਹਾਨੂੰ ਰੋਕਿਆ ਜਾਂਦਾ ਹੈ ਸਾਡੇ ਨਾਲ ਝਗੜੇ ਕੀਤੇ ਜਾਂਦੇ ਆ ਜੀ ਪਰ ਇਸ ਵੀ ਦਾ ਝਗੜਾ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਇਸ ਕਰਕੇ ਅਸੀਂ ਇੱਕ ਤੁਹਾਡੇ ਜਰੀਏ ਪ੍ਰੈਸ ਦੇ ਜਰੀਏ ਅਸੀਂ ਇਹਦਾ ਸਾਡਾ ਚਾਹੁੰਦੇ ਆ ਸਰਕਾਰ ਕੋ ਸਾਸ਼ੀ ਗਾਲ ਜੀ ਮੈਂ ਗੁਰਪ੍ਰੀਤ ਸਿੰਘ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੋਂ ਆਜ਼ਾਦ ਟੈਕਸੀ ਯੂਨੀਅਨ ਪ੍ਰਧਾਨ ਸਾਡੇ 22 ਤਰੀਕ ਨੂੰ ਇੱਥੇ ਝੜਾ ਆਇਆ ਜੋ ਕਿ ਇੱਕ ਟੈਕਸੀ ਸਟੈਂਡ ਦੇ ਪਰਕੇ ਝੜਾ ਆਇਆ ਜੋ ਅਹੀਂ ਟੈਕਸੀ ਗੱਡੀ ਲੈ ਕੇ ਆਪਣੇ ਸਟੈਂਡ ਰਸਮੀਸ਼ ਟੈਕਸੀ ਟਾਹ ਜੀ ਕੇਸ ਲੱਗੇ ਲੈ ਕੇ ਗਏ ਜੀ ਉੱਥੇ ਟੈਕਸੀ ਲਾਉਣ ਤੋਂ ਪਹਿਲਾਂ ਤਕਰਾਰ ਵੱਜ ਗਈ ਮੇਰਾ ਉਹੀ ਸਟੈਂਡ ਸੀਗਾ ਚਿੰਦਾ ਲੈ ਕੇ ਕਿ ਅਹੀਂ ਅਥੇ ਇੱਕ ਐਸਸੀ ਪਰਮਨ ਗੱਡੀ ਲਾਉਣ ਗਏ ਸੀ ਤੇ ਉੱਥੇ ਜਿਹੜੇ ਬੰਦੇ ਜਾਂਦੇ ਲੋਤੇ ਸੀ ਜਿਹੜਾ ਵੀ ਪਹਿਲਾਂ ਸਾਡੇ ਵੀਰ ਨੇ ਰਵੇਟ ਪਾ ਚੁੱਕੇ ਆ ਇਹ ਉਹ ਉਹਨਾਂ ਦਾ ਗੁੰਡਾਰਾ ਚੱਲਦਾ ਆ ਉਹ ਉਥੇ ਪ੍ਰਾਈਵੇਟ ਗੱਡੀਆਂ ਦੇ ਨਾਲ ਰੜ ਕੇ ਜਿਹੜੇ ਕਿ 90% ਪ੍ਰਾਈਵੇਟ ਗੱਡੀ ਹੁੰਦੀ ਆ ਤੇ ਕੋਈ 10% ਉਹਨਾਂ ਕੋਲ ਕਮਰਸ਼ੀਅਲ ਗੱਡੀਆਂ ਨੇ ਉਹਨਾਂ ਦੇ ਨਾਲ ਰੜ ਕੇ ਸਾਡੇ ਨਾਲ ਧੱਕਾ ਕਰਦੇ ਆ ਜਿਹੜੀ ਆਜ਼ਾਦ ਟੈਕਸੀ ਦੁਨੀਆ ਦੀ ਗੱਡੀ ਉਥੇ ਲੱਗਦੀ ਆ ਉਹਦੇ ਨਾਲ ਧੱਕਾ ਹੁੰਦਾ ਹੈ ਚਾਹੇ ਅੱਜ ਤੋਂ 3 ਮਹੀਨੇ ਪਹਿਲਾਂ ਵੀ ਅੱਥਰ ਧੱਕਾ ਆਈ ਉਦੋਂ ਪਹਿਲਾਂ ਵੀ ਕੁਝ ਇੱਕ ਦੋ ਵਾਰ ਸਾਡੇ ਨਾਲ ਧੱਕਾ ਹੋ ਚੁੱਕਿਆ ਦਾ ਜੋ ਕਿ ਇਹਨਾਂ ਨੇ ਗਾਲੀ ਗਲੋਚ ਵੀ ਕੀਤੀ ਸਾਡੇ ਨਾਲ ਇੱਕ ਦੋ ਵਾਰ ਪਹੁੰਚੇ ਜਿਹੜੋ ਪਹੁੰਚੇ ਤੇ ਅਸੀਂ ਸਿਰਫ ਇੱਕ ਗੱਲ ਬਾਤ ਦੇ ਤੌਰ ਤੇ ਕਿਹਾ ਵੀ ਅਸੀਂ ਇੱਥੇ ਗੱਡੀ ਲਾਉਣੀ ਆ ਉਹਨਾਂ ਨੇ ਬਿਲਕੁਲ ਚਾਰੀ ਦੇ ਵਿੱਚ ਜੀ ਉਹਨਾਂ ਦੀ ਗੱਡੀਆਂ ਵਿੱਚ ਫੜਾਰ ਹੀ ਗਏ ਤੇ ਜਿੱਦਾਂ ਅਸੀਂ ਥੋੜਾ ਗਾਹ ਬਰੇ ਆ ਇੱਕ ਕਹਿ ਜਾਦੇ ਵੀ ਹਾਂ ਇੱਥੇ ਭਾਜੀ ਗੱਡੀ ਲਾਉਣੀ ਹੈ ਤਾਂ ਉਹਨਾਂ ਨੇ ਡੱਡੇ ਫੜਿਆ ਤੇ ਸਾਡੇ ਉੱਤੇ ਹਮਲਾ ਕਰ ਪਾਇਆ ਜੋ ਦੇ ਮੇਰੇ ਤੇ ਵੀ ਸੱਟ ਲੱਗੀ ਸਿਰ ਦੇ ਵਿੱਚ ਹੋਰ ਵੀ ਮੇਰੇ ਵੀਰਾਂ ਦੇ ਸਾਡੇ ਮੈਂਬਰਾਂ ਦੇ ਸੱਟ ਲੱਗੀ ਉਦੋਂ ਵਿੱਚ ਅਸੀਂ ਹਸਪੀਟਲ ਗਏ ਆ ਹਸਪੀਟਲ ਦੀ ਸਾਡੀ ਕੋਈ ਅਜਿਹੀ ਸੁਣਵਾਈ ਨਹੀਂ ਹੋਈ ਉੱਥੇ ਵੀ ਅਸੀਂ ਕਹਿ ਕਹਿ ਕੇ ਮਰੋ ਆਪਣੇ ਜਿਹੜੇ ਮੈਂਬਰ ਹੀ ਉਹਨਾਂ ਦਾ ਲਾਇਕ ਰੋਇਆ ਅੱਜ ਕੀ ਗੱਲ ਹੋਈ ਅੱਜ ਕੁਛ ਨਹੀਂ ਜੀ ਅੱਜ ਹੀ ਅੱਜ ਤੋਂ 22 ਤਰੀਕ ਦਾ ਝਗੜਾ ਹੈ ਹਜੇ ਤੱਕ ਫਾਰੀ ਕੋਈ ਸੁਣਵਾਈ ਨਹੀਂ ਹੋ ਰਹੀ ਇਸ ਕਰਕੇ ਅਸੀਂ ਇੱਕ ਤੁਹਾਡੇ ਜਰੀਏ ਪ੍ਰੈਸ ਦੇ ਜਰੀਏ ਅਸੀਂ ਇਹਦਾ ਭਾਲੇ ਚਾਹੁੰਦੇ ਆ ਸਰਕਾਰ ਤੋਂ ਇਹ ਸਰਕਾਰ ਹੱਡਾ ਦਾ ਹੱਲ ਕੀ ਮੰਗ ਤੁਹਾਡੀ ਸਾਡੀ ਇਹ ਉਹ ਜਿਹੜੀ ਜਿਨ੍ਹਾਂ ਨੇ ਅੱਡੇ ਤੇ ਲਾਠੀ ਚਾਰਜ ਕੀਤਾ ਪੁੱਟ ਮਾਰ ਕੀਤੀ ਉਹਨਾਂ ਦੇ ਉੱਤੇ ਕੋਈ ਪੱਤਿਆ ਜਾਂ ਕੋਈ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਕਿ ਗਾਂ ਤੋਂ ਗੁਰਦਾਸਪੁਰ ਦੇ ਵਿੱਚ ਇਹੋ ਜਿਹਾ ਕੋਈ ਦੁਬਾਰਾ ਉਹ ਹਰਕਤ ਨਾ ਕਰਨ ਦਾ ਸਾਡੀ ਇਜਾਜ਼ਤ ਐ ਕਿ ਅਸੀਂ ਜੂਨੀਅਰ ਦੇ ਮੈਂਬਰ ਦੇ ਨਾਲ ਦੁਬਾਰਾ ਇਹੋ ਜਿਹੀ ਕੋਈ ਹਰਕਤ ਨਾ ਕਰਨਾ ਕਿਉਂਕਿ ਉਹਨਾਂ ਦੀ ਹਰ ਟਾਈਮ ਉਹਦੀ ਕੀ ਹੁੰਦੀ ਆ ਹਰ ਟਾਈਮ ਉਹਨਾਂ ਨੇ ਕੋਈ ਨਾ ਕੋਈ ਇਹ ਕੋਈ ਸਾਡਾ ਬੰਦਾ ਬੋਲਦਾ ਹੈ ਗੱਡੀ ਦੇ ਤੌਰ ਤੇ ਬੋਲਦਾ ਜਾਂ ਕਿਰੇ ਲੈ ਕੇ ਸਵਾਰੀ ਲੈਣ ਦੇ ਚੱਕਰ ਇਹ ਜਾਂਦਾ ਉੱਥੇ ਵੀ ਮਤਲਬ ਉਹ ਲੜਾਈ ਕਰਨ ਨੂੰ ਜਾਂਦੇ ਆ ਕਿਤੇ ਵੀ ਕੋਈ ਵੀ ਗੱਲਬਾਤ ਹੁੰਦੀ ਉਹ ਪਹਿਲਾਂ ਲੜਾਈ ਨੂੰ ਜਾਂਦੇ ਆ ਫਿਰ ਕੋਈ ਗੱਲਬਾਤ ਨਹੀਂ ਕਰਦੇ ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਤੇ ਅੱਗੇ ਕੀ ਕੀਤਾ ਜਾਂਦਾ ਹੈ ਇਹ ਜੇ ਜੇ ਮੰਨਦੇ ਨਹੀਂ ਪੂਰੀ ਹੁੰਦੀ ਤੇ ਅਸੀਂ گاਂ ਇੱਕ ਦੋ ਜਣਾਂ ਦੇ ਵਿੱਚ ਕੋਈ ਆਪਣਾ ਡੇਟ ਫਿਕਸ ਕਰਕੇ ਅੱਗੇ ਲੰਬਾ ਵਿਚਾਰ ਚਰਾਂਗੇ ਇਹਦੇ ਪਿਛੇ ਅਸੀਂ ਪੂਰੇ ਪੰਜਾਬ ਲੈਵਲ ਦੇ ਉੱਤੇ ਇੱਥੇ ਸਾਡੀ ਜਿਹੜੀ ਅਚਾਰ ਟੱਕੀ ਜੂਨੀਅਰ ਪੰਜਾਬ ਲੈਵਲ ਦੀ ਆ ਤੇ ਪੂਰੇ ਭਾਈ ਜਿਹੜੇ ਉਹ ਇੱਥੇ ਪੂਰੇ ਮੈਂਬਰ ਆਉਣਗੇ ਤੇ ਇੱਕ ਪ੍ਰਦਰਸ਼ਨ ਕੀਤਾ ਜਾਏਗਾ ਟੱਕੀ ਵਾਲਿਆਂ ਉਸ ਵਤੀ ਹਾਂ ਇੱਥੇ ਗੁਰਦਾਸਪੁਰ ਦੇ ਵਿੱਚ ਟੱਕੀ ਵਾਲਿਆਂ ਦੀ ਸੁਣੀ ਨਹੀਂ ਜਾਂਦੀ ਉਹਨਾਂ ਨੂੰ ਕੋਈ ਸਟੈਂਡ ਨਹੀਂ ਦਿੱਤਾ ਜਾਂਦਾ ਧੱਕਾ ਕੀਤਾ ਜਾਂਦਾ ਜੀ ਸੱਚੀ ਗੱਲ ਸਾਰਿਆਂ ਨੂੰ ਜੀ ਮੇਰਾ ਨਾਮ ਇੰਕੋ ਹੈ ਜੀ ਮੈਂ ਅਜਾ ਟੈਕਸੀ ਯੂਨੀਅਨ ਪੰਜਾਬ ਦਾ ਮੈਂਬਰ ਆ ਜੀ ਠੀਕ ਹੈ ਜੀ ਆਪਣੇ ਗਰਦਾਸਪੁਰ ਦੀ ਕਾਫੀ ਟਾਈਮ ਤੋਂ ਉਸ ਟੈਕਸੀ ਸਟੈਂਡ ਨੂੰ ਲੈ ਕੇ ਸਾਡਾ ਮਸਲਾ ਚੱਲ ਰਿਹਾ ਸੀਗਾ ਜੀ ਜਿਹਦੇ ਸਬੰਧ ਚ ਆਪਾਂ ਸਾਡੇ ਨੂੰ ਐਸ.ਟੀ.ਸੀ. ਆਫਿਸ ਤੋਂ ਸਾਨੂੰ ਇੱਕ ਆਫੀਸ਼ੀਅਲ ਅਜਾ ਟੈਕਸੀ ਯੂਨੀਅਨ ਨੂੰ ਲੈਟਰ ਮਿਲਿਆ ਦਾ ਜੀ ਸਟੈਂਡਾਂ ਦੇ ਪ੍ਰਤੀ ਵੀ ਆਪਾਂ ਆਪਣੇ ਡੀ.ਸੀ. ਸਾਹਿਬ ਨੂੰ ਲੈਟਰ ਦੇ ਕੇ ਮੰਗ ਪੱਤਰ ਦੇ ਕੇ ਆਪਣਾ ਸਟੈਂਡ ਅਲਾਟ ਕਰਾਈਏ ਉਹਦੇ ਸਬੰਧ ਚ ਆਪਾਂ ਜਿਹੜਾ ਉਹ ਮੰਗ ਪੱਤਰ ਆਪਣੇ ਡੀ.ਸੀ. ਸਾਹਿਬ ਨੂੰ 16 ਤਰੀਕ ਨੂੰ ਦਿੱਤਾ ਸੀਗਾ ਜਿੰਦੇ ਮੰਗ ਪੱਤਰ ਦੇਣ ਕਰਕੇ ਜਿਹੜੇ ਸਾਡੇ ਗਰਦਾਸਪੁਰ ਤੇ ਕੁਝ ਨਾਜਾਇਜ਼ ਟੈਕਸੀ ਸਟੈਂਡ ਜਿਹੜੇ ਬਣਾਏ ਦੇ ਜਿਨ੍ਹਾਂ ਦੇ ਕੁਝ ਕੁ ਲੋਕਾਂ ਦਾ ਨਾਂ ਕਬਜ਼ਾ ਚੱਲਣ ਗਿਆ ਕਬਜ਼ੇ ਕਹਿ ਸਕਦੇ ਆਪਾਂ ਜੀ ਕਿਉਂਕਿ ਉਥੇ ਆਪਾਂ ਆਪਣੀ ਮਰਜ਼ੀ ਨਾਲ ਕੋਈ ਬੰਦਾ ਆਪਣੀ ਗੱਡੀ ਨਹੀਂ ਖੜੀ ਕਰ ਸਕਦਾ ਠੀਕ ਜੀ ਗੁੰਡਾ ਰਾਜੀ ਪਰ ਸਮਝ ਸਕਦੇ ਹੋ ਉਹਨਾਂ ਦਾ ਜੀ ਜੁਥੇ ਦੋ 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 ਚਾਰ ਚਾਰ ਬੰਦੀਆਂ ਉਹਨਾਂ ਮੈਂਬਰ ਬਣਾਏ ਦੇ ਆਪਣੇ ਉਹਨਾਂ ਮੈਂਬਰਾਂ ਦੇ ਹਿਸਾਬ ਨਾਲ ਹੀ ਉਹ ਸਟੈਂਡ ਚੱਲਦੇ ਨੇ ਉਹ ਕੋਈ ਸਰਕਾਰੀ ਸਟੈਂਡ ਨਹੀਂ ਹੈ ਕੋਈ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਉਹ ਸਟੈਂਡ ਨਹੀਂ ਹੈ ਠੀਕ ਹੈ ਜੀ ਦੂਜੀ ਗੱਲ ਸਰ ਐ ਜੀ ਪੀ ਜਿਹੜਾ ਆਪਾਂ ਮੰਗ ਪੱਤਰ ਦਿੱਤਾ ਉਹਦਾ ਡੀਸੀ ਸਾਹਿ ਤੇ ਪਉ ਮਗਬਤਰ ਦਿੱਤਾ ਹੋ ਤੇ ਕੋਈ ਥਲੇ ਤੱਕ ਸਾਡੀ ਸੁਣਵਾਈ ਨਹੀਂ ਆਈ ਦੀ ਉਸ ਤੋਂ ਬਾਅਦ ਜਦੋਂ ਆਪਾਂ ਆਪਣੀਆਂ ਗੱਡੀਆਂ ਜਿਹੜੀਆਂ ਤੁਹਾਡੇ ਕੋਲ ਕਮਰਸ਼ੀਅਲ ਗੱਡੀਆਂ ਨੇ ਜਿਨ੍ਹਾਂ ਦਾ ਆਪਾਂ ਸਰਕਾਰ ਨੂੰ ਰੈਵਨਿਊ ਦਿੰਦੇ ਆ ਟੈਕਸ ਦਿੰਦੇ ਆ ਉਹ ਗੱਡੀਆਂ ਜਦੋਂ ਆਪਾਂ ਆਪਣੇ ਸਟੈਂਡ ਕਿਸੇ ਵੀ ਸਟੈਂਡ ਦੇ ਲਾਗੇ ਜਾਣੇ ਗੁਰਦਾਸਪੁਰ ਚ ਲਾਉਣ ਲਈ ਤੁਹਾਨੂੰ ਰੋਕਿਆ ਜਾਂਦਾ ਹੈ ਤੁਹਾਡੇ ਨਾਲ ਝਗੜੇ ਕੀਤੇ ਜਾਂਦੇ ਆ ਜੀ ਜੇਕਰ ਕਿਸੇ ਸਟੈਂਡ ਦੇ ਆਪਾਂ ਆਪਣੀ ਇੱਕ ਗੱਡੀ ਨਹੀਂ ਲਾ ਸਕਦੇ ਤਾਂ ਸਾਡੇ ਗੁਰਦਾਸਪੁਰ ਸ਼ਹਿਰ ਤੇ ਕੀ ਗੱਲ ਚੱਲ ਰਹੀ ਹੈ ਜੀ ਵੀ ਕਿਸੇ ਇੱਕ ਬੰਦੇ ਦੀਆਂ ਕਿਸੇ ਇੱਕ ਵੱਡੀ ਫਰਮ ਦੀਆਂ ਗੱਡੀਆਂ ਪੂਰੇ ਸ਼ਹਿਰ ਚ ਹਰ ਸਟੈਂਡ ਤੇ ਲੱਗਦੀਆਂ ਨੇ ਲਾਗੇ ਚੱਕ ਦੇ ਜਿਹੜੇ ਨਿੱਕੇ ਮੋਟੇ ਕਸਬੇ ਜਿਦਾਂ ਧਾਰੀਵਾਲ ਕਾਨੂੰਆਨ ਦੀਨਾਨਗਰ ਉੱਥੇ ਵੀ ਲਵਾਈਆਂ ਹੋਈਆਂ ਨੇ ਇਹਦਾ ਮਤਲਬ ਕੀ ਹੈ ਜੀ ਸਾਨੂੰ ਪ੍ਰਸ਼ਾਸਨ ਐ ਚੀਜ਼ ਦਾ ਹੱਲ ਕਢ ਕੇ ਦੇ ਵੀ ਇੱਕ ਬੰਦਾ ਇੱਕ ਫਰਮ ਹਾਲ ਸ਼ਹਿਰ ਚ ਹਰ ਸਟੈਂਡ ਤੇ ਗੱਡੀ ਲਾ ਸਕਦੀ ਹੈ ਠੀਕ ਹੈ ਜੀ ਤੇ ਇੱਕ ਜਿਹੜਾ ਮਹਤਤ ਟੈਕਸੀ ਡਰਾਈਵਰ ਹੈ ਜਾਂ ਕਾਚੀ ਮਾਲਕ ਹੈ ਉਹ ਆਪਣੀ ਗੱਡੀ ਕਿਸੇ ਵੀ ਸਟੈਂਡ ਤੇ ਲਾਉਣ ਜਾਏ ਤੇ ਉਹਦੇ ਗਲ ਪਿਆ ਜਾਂਦਾ ਜੀ ਠੀਕ ਹੈ ਜੀ ਉਹਦੇ ਨਾਲ ਝਗੜਾ ਕੀਤਾ ਜਾਂਦਾ ਜੀ ਜਿਹਦੇ ਕਰਕੇ ਸਾਡਾ 22 ਤਰੀਕ ਨੂੰ ਇਸੇ ਮਸਲੇ ਨੂੰ ਲੈ ਕੇ ਟੈਕਸੀ ਸਟੈਂਡ ਦੇ ਮਸਲੇ ਨੂੰ ਲੈ ਕੇ 22 ਤਰੀਕ ਨੂੰ ਸਾਡਾ ਝਗੜਾ ਹੋਇਆ ਜੀ ਗੱਡੀ ਲਾਉਣ ਦੇ ਟੱਕਰ ਦੇ ਸਾਡਾ ਝਗੜਾ ਹੋਇਆ ਸਾਡੇ ਗੱਲ ਪਏ ਸਾਡੇ ਤੇ ਹਮਲਾ ਕੀਤਾ ਗਿਆ ਜੀ ਠੀਕ ਹੈ ਜੀ ਜਿਹਦੀ ਹਾਲੇ ਤੱਕ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੇ ਬੰਦੇ ਹਸਪੀਟਲ ਤੇ ਐਡਮਿਟ ਰਹੇ ਆ ਉਹਨਾਂ ਦੇ ਸਿਰਾਂ 'ਚ ਸੱਟਾਂ ਲੱਗੀਆਂ ਨੇ ਠੀਕ ਹੈ ਜੀ ਤੇ ਸਰਕਾਰ ਨੇ ਸਾਡੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਕੀਤੀ ਨਾ ਹੀ ਸਾਨੂੰ ਕਿਸੇ ਪਾਸਿਓਂ ਕੋਈ ਇਦਾਂ ਦੀ ਜਾਣਕਾਰੀ ਹੈ ਇਸ ਮਸਲੇ ਨੂੰ ਲੈ ਕੇ ਪੁਲਿਸ ਸਰ ਹਾਲੇ ਤੱਕ ਕੋਈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ ਔਰ ਨੂੰ ਕਿਸੇ ਪਾਸੇ ਵੀ ਕੋਈ ਇਦਾਂ ਦੀ ਗੋਲ ਨਹੀਂ ਆਈ ਵੀ ਨਾ ਉਧਰ ਦਾ ਇਧਰ ਦਾ ਨਾ ਪ੍ਰਸ਼ਾਸਨ ਨਾ ਹੈਲਥ ਦੇ ਕੇਅਰ ਤੁਹਾਡੇ ਜਿਹੜੇ ਬੰਦੇ ਹਸਪੀਟਲ ਐਡਮਿਟ ਨੇ ਉਹਨਾਂ ਦੀ ਸੁਣਵਾਈ ਨਹੀਂ ਹੋਈ ਦੂਸਰਾ ਸਾਡਾ ਝਗੜਾ ਆ ਤੁਹਾਡੇ ਬੰਦੇ ਹਸਪੀਟਲ ਐਡਮਿਟ ਸੀਗੇ ਠੀਕ ਹੈ ਜੀ ਦੂਜੀ ਪਾਰਟੀ ਨੇ ਹਸਪੀਟਲ ਚ ਜਾ ਕੇ ਸਾਡੇ ਬੰਦਿਆਂ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਜਿੱਦਿ ਇੱਕ ਵੀਡੀਓ ਵਾਇਰਲ ਕਰਦੇ ਨੇ ਜੇਕਰ ਸਾਡੇ ਬੰਦੇ ਨੂੰ ਟਾਈਮ ਤੋਂ ਪਹਿਲਾਂ ਉੱਥੇ ਪਤਾ ਨਾ ਲੱਗਦਾ ਵੀ ਉਹ ਬੰਦੇ ਹਸਪੀਟਲ ਪਹੁੰਚ ਗਏ ਨਹੀਂ ਜੇ ਸਾਡਾ ਬੰਦਾ ਅੱਗੇ ਪਿੱਛੇ ਨਾ ਹੋਏ ਠੀਕ ਹੈ ਜੀ ਤੇ ਤੁਹਾਡੇ ਬੰਦੇ ਦਾ ਹੋਰ ਨੁਕਸਾਨ ਹੋ ਸਕਦਾ ਸੀਗਾ ਜਦੋਂ ਉਹਨਾਂ ਨੇ ਇੱਥੇ ਜਾ ਕੇ ਵੇਖਿਆ ਵੀ ਇਹਨਾਂ ਦਾ ਬੰਦਾ ਇੱਥੇ ਹੈ ਨਹੀਂ ਐ ਤਾਂ ਉਹ ਹਸਪੀਟਲ ਦੇ ਸਟਾਫ ਦੇ ਜਾ ਕੇ ਸ਼ਰਾਬ ਪੀ ਕੇ ਤੇ ਹਸਪੀਟਲ ਦੇ ਸਟਾਫ ਦੇ ਨਾਲ ਮਿਸਬੀਹ ਕੀਤਾ ਉਹਨਾਂ ਠੀਕ ਹੈ ਸਟਾਫ ਨੂੰ ਦਬਕੇ ਮਾਰੇ ਉਹਨਾਂ ਦਾ ਮੇਨ ਮੋਟਿਵ ਸੀਗਾ ਵੀ ਉਹ ਬੰਦਾ ਉੱਥੇ ਮਿਲਦਾ ਮੰਨ ਉਹ ਬੰਦੇ ਤੇ ਦੁਬਾਰਾ ਗੱਲ ਪੈਂਦੀ ਪਰ ਸਾਡਾ ਬੰਦਾ ਰਹਿਣ ਦੇ ਟਾਈਮ ਨੂੰ ਪਹਿਲਾਂ ਪਤਾ ਲੱਗਣ ਦੇ ਕਾਰਨ ਉਹ ਨੂੰ ਸਾਈਡ ਤੇ ਹੋ ਗਿਆ ਜਿਸ ਦੇ ਕਰਕੇ ਉਹਦਾ ਬਚਾਅ ਹੋ ਗਿਆ ਜੀ ਠੀਕ ਹੈ ਜੀ ਸਾਡੀ ਸਰਕਾਰ ਇੱਕ ਹੱਥ ਜੋੜ ਕੇ ਬੇਨਤੀ ਹੈ ਤੇ ਸਾਡਾ ਜਿਹੜਾ ਮਸਲਾ ਝਗੜੇ ਦਾ ਮਸਲਾ ਤੇ ਸਾਨੂੰ ਸਟੈਂਡ ਜਿਹੜਾ ਅਲਾਟ ਕਰਾਇਆ ਜਾਏ ਤਾਂ ਜੋ ਆਪਾਂ ਕਮਰਸ਼ੀਅਲ ਗੱਡੀਆਂ ਜਿਹੜੀਆਂ ਆਪਾਂ ਸਰਕਾਰ ਨੂੰ ਟੈਕਸ ਦੇ ਕੇ ਚਲਦੀਆਂ ਨੇ ਉਹਨਾਂ ਨੂੰ ਆਪਾਂ ਆਪਣੀ ਮਰਜ਼ੀ ਨਾਲ ਛਾਇਦੇ ਤਲਾ ਸਕੀਏ ਜਿੱਥੇ ਮਰਜ਼ੀ ਇਹ ਕੋਈ ਸਟੈਂਡ ਦਾ ਲਾ ਸਕੀਏ ਕੋਈ ਰੋਕ ਟੋਕ ਨਾ ਹੋਵੇ ਦੂਜਾ ਦੀ ਹਰ ਸਟੈਂਡ ਦੇ ਪ੍ਰਾਈਵੇਟ ਗੱਡੀਆਂ ਖੜਦੀਆਂ ਨੇ ਐ ਪੁਸ਼ਕ ਟੈਕਸੀ ਵਾਲੇ ਪ੍ਰਾਈਵੇਟ ਆਉਣ ਨਾਲ ਮਿਲ ਕੇ ਗੁੰਡਾਗਰਦੀ ਕਰਨਦੇ ਨੇ ਜੀ ਇਹਨਾਂ ਦਾ ਪੂਰੇ ਸਟੈਂਡਾਂ ਦੇ ਬੋਲਬਲਾ ਸਾਡੀ ਕਿਸੇ ਵੀ ਮਾਤੜ ਬੰਦੇ ਦੀ ਸੁਣਦੇ ਨਹੀਂ ਹੈ ਜੇਕਰ ਕੋਈ ਕੁਮਾਤੜ ਬੰਦਾ ਨਹੀਂ ਕਿਸੇ ਹੋਰ ਕਾਸਟ ਦਾ ਬੰਦਾ ਸੀ ਆ ਕਿ ਗੱਡੀ ਲਾਉਂਦਾ ਪਹਿਲੀ ਨੰਬਰ ਤੇ ਉਹਨਾਂ ਨਾਲ ਕਾਸਟ ਨੂੰ ਲੈ ਕੇ ਹੀ ਬਹੁਤ ਮਤਵੇਦ ਕੀਤਾ ਜਾਂਦਾ ਜੀ ਸਾਡੀਆਂ ਛੋਟੀਆਂ ਕਾਸਟ ਨੂੰ ਛੋਟੀ ਕਾਸਟ ਨੂੰ ਲੈ ਕੇ ਬਹੁਤ ਮਤਵੇਦ ਕੀਤਾ ਜਾਂਦਾ ਉਹਨਾਂ ਦੇ ਮਾਹੌਲ ਗਿਤੇ ਜਾਂਦੇ ਆ ਉਹਨਾਂ ਨੂੰ ਸਟੈਂਡ ਤੋਂ ਆਉਂ ਸਟੈਂਡ ਦਿੱਤਾ ਜਾਂਦਾ ਵੀ ਇਹਨਾਂ ਨਾਲ ਕਿਸੇ ਨੇ ਬੋਲਣਾ ਨਹੀਂ ਇਹਨਾਂ ਨੂੰ ਕਿਸੇ ਨੇ ਬੁਲਾਉਣਾ ਨਹੀਂ ਜੇਕਰ ਕੋਈ ਬੰਦਾ ਉਹਨਾਂ ਦੀ ਗੱਲ ਨਹੀਂ ਮੰਨਦਾ ਜੇਕਰ ਤੁਹਾਡਾ ਵੀ ਟੈਕਸੀ ਡਰਾਈਵਰ ਕੋਈ ਕਹਿੰਦਾ ਵੀ ਮੈਂ ਆਪਣੀ ਮਰਜ਼ੀ ਨਾਲ ਕੰਮ ਕਰਨਾ ਤਾਂ ਪੂਰੇ ਸ਼ਹਿਰ 'ਚ ਉਹ ਆਪਣੇ ਗਰੁੱਪੋਂ ਨਾਲ ਗਰੁੱਪ ਬਣਾਏ ਇਹਦੇ ਗਰੁੱਪਾਂ ਵਿੱਚ ਚੈਟ ਕਾਲ ਪਾ ਦਿੰਦੇ ਨੇ ਵੀ ਆਹ ਬੰਦੇ ਨੂੰ ਕਿਸੇ ਨੇ ਬੁਲਾਉਣਾ ਨਹੀਂ ਐ ਇਹਦੇ ਲਾਗੇ ਨਹੀਂ ਖਲੋਣਾ ਇਦਾਂ ਦਾ ਦੀ ਕੰਮ ਚੱਲ ਰਿਹਾ ਜੀ ਸਾਡੇ ਸ਼ਹਿਰ 'ਚ ਤੁਹਾਡੀ ਮੰਗ ਕੀ ਆ ਸਾਡੀ ਮੰਗ ਆ ਸਾਰੇ ਇੱਕ ਤਾਂ ਇਨਸਾਫ਼ ਤੋਂ ਆਇਆ ਜਾਏ ਜੀ ਆਪਾਂ ਸਰਕਾਰ ਨੂੰ ਟੈਕਸ ਭੇ ਕਰਕੇ ਗੱਡੀਆਂ ਚਲਾਉਣੀ ਆ ਕੋਈ ਚੋਰ ਨਹੀਂ ਐ ਜੀ ਕੋਈ ਚੋਰੀ ਨਹੀਂ ਕਰਦੇ ਆਪਾਂ ਠੀਕ ਐ ਜੀ ਇੱਕ ਲੀਗਲ ਕੰਮ ਕਰ ਰਹੇ ਆਪਾਂ ਟੈਕਸੀਆਂ ਚਲਾ ਰਹੇ ਆ ਪਰਮਨੈਂਟ ਵਾਲੀਆਂ ਗੱਡੀਆਂ ਨੇ ਸਾਰੇ ਵੀਰਾਂ ਕੋਲ ਕੋਈ ਵੀ ਵੀਰ ਇੱਥੇ ਜਿੰਨੇ ਖੜੇ ਆ ਸਾਰੇ ਚੈੱਕ ਕਰ ਸਕਦੇ ਤੁਸੀਂ ਕਿਸੇ ਕੋਲ ਵੀ ਕੋਈ ਪ੍ਰਾਈਮਟ ਗੱਡੀ ਨਹੀਂ ਐ ਕੋਈ ਦੋ ਨੰਬਰ ਦਾ ਕ ਆਪਾਂ ਸਰਕਾਰ ਨੂੰ ਟੈਕਸ ਪੇ ਕਰਨੀ ਐ ਪਰਮਿਟ ਪਾਸਿੰਗ ਸਾਰੀਆਂ ਆਪਾਂ ਸਰਕਾਰ ਤੋਂ ਕਰਾਉਣੀ ਐ ਸਾਡੇ ਨਾਲ ਫੇਰ ਵੀ ਠੱਗਾ ਕੀਤਾ ਜਾਂਦਾ ਤੇ ਸਰਕਾਰ ਸਾਡੇ ਇਸ ਮਸਲੇ ਤੇ ਕਦੇ ਵੀ ਸਾਡੇ ਹੱਕ ਦੇ ਨਹੀਂ ਆਈ ਤੇ ਤੁਹਾਡਾ ਮੰਗ ਨਹੀਂ ਪੂਰੀ ਤਾਂ ਤੁਸੀਂ ਕੀ ਕਰੋਗੇ ਸਰ ਜੇਕਰ ਸਾਡੀ ਇਹ ਮੰਗ ਨਹੀਂ ਪੂਰੀ ਹੁੰਦੀ ਤਾਂ ਆਉਣ ਵਾਲੇ ਟਾਈਮ 'ਚ ਆਪਾਂ ਆਪਣਾ ਜਿਹੜਾ ਸੰਘਰਸ਼ ਹੋ ਲਿਖਾਂਗੇ ਕੀ ਕਹਿੰਦੇ ਇਹਨਾਂ ਨੂੰ ਧਰਨਾ ਦੇਣਾ ਪਿਆ ਪਰ ਧਰਨਾ ਵੀ ਦਵਾਂਗੇ ਜਿਸ ਦੇ ਵਿੱਚ ਸਾਰੀ ਸਾਡੀ ਪੂਰੀ ਪੰਜਾਬ ਦੀ ਟੀਮ 22 ਜ਼ਿਲ੍ਹੇ 22 ਦੇ 22 ਜ਼ਿਲ੍ਹੇ ਹੀ ਤੁਹਾਡਾ ਸਾਥ ਦੇਣ ਲਈ ਤਿਆਰ ਨੇ ਜੀ ਠੀਕ ਹੈ ਜੀ ਵੇ ਸਰਕਾਰ ਆਪਣਾ ਆਪਣੇ ਹਿਸਾਬ ਨਾਲ ਕੇ ਦੇਖ ਲੈ ਜੇਕਰ ਸਾਡੀ ਕਿਸੇ ਪਾਸੇ ਸੁਣਵਾਈ ਨਹੀਂ ਕਰਦੀ ਤਾਂ ਆਉਣ ਵਾਲੇ ਟਾਈਮ 'ਚ ਆਪਾਂ ਵੱਡਾ ਸ਼ੰਗਾਰ ਤੋਂ ਲਿਖਾਂਗੇ ਨਹੀਂ ਵੀ ਗੁਰਦਾਸਪੁਰ ਲੈਵਲ ਤੇ ਆਪਾਂ ਪੂਰੇ ਪੰਜਾਬ ਲੈਵਲ ਤੇ ਸ਼ੰਗਾਰ ਤੋਂ ਲਿਖਾਂਗੇ ਦੇਚ ਪੂਰੀ ਪੰਜਾਬ ਦੀ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਹੈ ਜਿਹੜੀ ਤੁਹਾਡਾ ਸਾਥ ਦੇਣ ਲਈ ਤਿਆਰ ਹੈ ਜੇਕਰ ਸਾਡੀ ਅੱਗੇ ਕੋਈ ਸੁਣਵਾਈ ਨਹੀਂ ਹੁੰਦੀ ਜੀ